ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਤੋਕੜ ਵੈੜ ਸੇਲ ਲਈ ਲੈ ਕੇ ਆਏ ਆ ਤੇ ਆਜੋ ਆਪਾਂ ਕਰਦੇ ਆ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਹੋ ਠੀਕ ਹੋ ਜੀ?
ਵਧੀਆ ਜੀ, ਕਿਵੇਂ ਚੱਲਦਾ ਜੀ ਕੰਮ ਕਾਰ?
ਬਹੁਤ ਸੋਹਣਾ ਬਾਈ, ਕਿਰਪਾ ਮਾਲਕ ਦੀ।
ਠੀਕ ਆ, ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਬਾਈ ਜੋਗਾ, ਪਿੰਡ ਮੂਨ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਮਹਿਲ ਕਲਾਂ ਪੈਂਦੀ ਵੀਰੇ।
ਠੀਕ ਆ ਨੇ ਠੀਕ ਆ, ਤਹਿਸੀਲ ਕਿਹੜੀ ਪੈਂਦੀ ਹੈ ਵੀਰੇ? ਠੀਕ ਆ ਵੀਰੇ, ਨੇੜੇ ਪਿੰਡ ਆਪਣੇ ਕਿਹੜਾ ਕਿਹੜਾ ਰਹੇ?
ਹਾਂਜੀ, ਛੋਟਾ ਛੀਨੀ ਵਾਲ, ਵੱਡਾ ਛੀਨੀ ਵਾਲ, ਗਹਿਲਾਂ ਤੇ ਧਨੇਰਾ।
ਠੀਕ ਆ ਵੀਰੇ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਹਾਂਜੀ ਹਾਂ, ਪਚਾਨਵੇਂ ਛੇ ਅਠਾਨਵੇਂ ਪਚਵੰਜਾ ਅੱਠ ਸੌ ਉੱਨੀ।
ਠੀਕ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ
ਬਾਈ ਜਿਹੜੀ ਆਪਾਂ ਸਾਹਮਣੇ ਬੈਠ ਦੇਖ ਰਹੇ ਹਾਂ ਗੱਭਣ ਤੋਕੜ।
ਹਾਂ ਵੀਰੇ, ਗੱਭਣ ਤੋਕੜਾ, ਇਹ ਪੰਜਾਂ ਮਹੀਨਿਆਂ ਦੇ ਜਾਨੀ ਇੱਕ ਦੋ ਦਿਨ ਘੱਟ ਹੋਣਗੇ, ਮੰਨ ਕੇ ਚੱਲ ਪੰਜਾਂ ਮਹੀਨੇ ਪੂਰੇ ਹੋ ਗਏ ਨੂੰ, ਇੱਕ ਦੋ ਦਿਨ ਘੱਟ ਹੋਣਗੇ ਇਹਦੇ।
ਹੂੰ ਠੀਕ ਆ, ਇੱਕ ਦੋ ਦਿਨ ਹੀ ਘੱਟ ਆ, ਮਤਲਬ ਕਿ ਚੈੱਕ ਪਾਸ ਆ ਪੰਜਾਂ ਮਹੀਨੇ।
ਹਾਂ ਚੈੱਕ ਪਾਸ, ਹਾਂ ਹਾਂ ਆਪਣੀ ਚੈੱਕ ਕਰਾਈ ਵੀ ਆ, ਆਪਣੇ ਕੋਲ ਕੱਲ ਸ਼ਾਮ ਨੂੰ ਆਈ ਆ ਇਹ।
ਠੀਕ ਆ ਠੀਕ ਆ
ਹਾਂ ਦੋ ਬਹਿਣੇ ਚੈੱਕ ਸੁਬਾਹ ਸੇਲ ਹੋ ਗਈ ਤੇ ਜਾਨੀ ਦੁੱਧ ਹੋਣੇ ਥੱਲੇ ਸੱਤ ਲੀਟਰ ਵਧੀਆ, ਜਾਨੀ ਮਿੰਟ ਦਾ ਪੂਰਾ ਵਧੀਆ ਹੈਗਾ ਜਾਨੀ।
ਠੀਕ ਆ, ਦੋਨੇ ਡੰਗਾਂ ਦਾ ਸੱਤ ਲੀਟਰ ਕੱਢਿਆ ਦਾ।
ਹਾਂ ਹਾਂ ਦੋਨੇ ਡੰਗਾਂ ਦਾ ਵੀਰੇ। ਹਾਂ ਹਾਂ ਹਾਂ, ਚਾਹੇ ਅਗਲਾ ਚਾਰ ਡੰਗ ਚਲੋ ਯਾਰ।
ਤੇ ਜੇ ਕੋਈ ਦੋ ਟਾਈਮ ਚਵਾਈ ਕਰਨੀ ਹੈ? ਠੀਕ ਆ, ਭਾਵੇਂ ਅਗਲਾ ਚਾਰ ਡੰਗ ਚੋਲੇ ਬਾਈ ਕਹਿੰਦਾ।
ਹਾਂ ਹਾਂ, ਚਾਹੇ ਅਗਲਾ ਛੇ ਮੰਨ ਕੇ ਲੈ ਜੇ, ਆਪਣੇ ਛੱਤ ਹੈਗਾ ਗਾ ਪੂਰਾ ਵਧੀਆ ਜਮ ਚਾਹੀਏ।
ਠੀਕ ਆ, ਵੀ ਅਗਲਾ ਚਾਹੇ ਛੇ ਮੰਨ ਕੇ ਲੈ ਜੇ, ਆਪਣੇ ਕੋਲੇ ਸੱਤ ਲੀਟਰ ਹੈਗਾ ਮਤਲਬ ਕਿ।
ਹਾਂ ਹਾਂ, ਛੇ ਮੰਨ ਕੇ ਅਗਲਾ ਚਾਹੇ ਲੈ ਜੇ ਯਾਰ। ਹਾਂ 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 ਹਾਂ, ਉਹ ਤੇ ਹੱਥ ਹੱਥ ਨੂੰ ਹਵਾਨਾ ਹੋਣਾ ਬਹੁਤ ਸੋਹਣਾ ਬਣਾਉਂਦੀ ਆ।
ਲੀਟਰ ਕਰਮ ਵਾਲੀ ਦਾ ਬਹੁਤ ਕਮਾਲ ਦਾ ਯਾਰ।
ਪਹਿਲਾਂ ਹੁਣ ਤਾਂ ਜਨੀ, ਹਾਂ ਹੁਣ ਤਾਂ ਹਜੇ ਟਾਈਮ ਵੀ ਅੱਠ ਕਾ ਹੀ ਹੋਇਆਗਾ।
ਹੁਣ ਤਾਂ ਸਵੇਰ ਦੀ ਚਵਾਈ ਕਰੀ ਹੋਊ ਨਾ, ਠੰਡੀ ਸੀਲ ਮੇਨ ਗੱਲ ਫੁੱਲ ਆ ਯਾਰ ਹਨਾ।
ਮਾਹ ਹਜ਼ਾਰ ਵੀਰੇ ਨਿਆਣਾ ਬਣਾ ਪਾਵੇ ਅਗਲਾ ਚਾਹੇ ਕੋਈ।
ਠੀਕ ਆ, ਲੈ ਬਾਈ ਥਣ ਚੈੱਕ ਕਰ ਲਓ, ਮੁੱਠੀ ਵਾਲਾ ਥਣਾ ਬਹੁਤ ਕਮਾਲ ਦਾ ਥਣਾ, ਪੂਰੀ ਬਿੱਥੀ ਤੇ ਲੱਗਿਆ ਵਾ ਥਣ ਵੀ ਕਰਮ ਵਾਲੀ ਦਾ ਹਨਾ।
ਹਾਂ ਲੈ ਮਤਲਬ ਹੀ ਨਹੀਂ ਕੋਈ। ਹਾਂ ਵੀਰੇ ਹਾਂ
ਤੇ ਖੋਲ ਦੇ ਭਰਾ, ਤੋੜ ਦੇ। ਕੱਦ ਬੈੱਡ ਵਾਲੀ ਆ, ਥੋੜੀ ਸੇਵਾ ਹੋ ਗਈ ਚੰਗੀ ਤਰ੍ਹਾਂ।
ਹਾਂ, ਬਸ ਸੇਵਾ ਹੋ ਗਈ ਜਨੀ ਬਾਈ ਪੰਜਾਹ ਹਜ਼ਾਰ ਦੀ ਬੈਠ ਯਾਰ, ਅੱਜ ਤੋਂ ਢਾਈਆਂ ਤਿੰਨਾਂ ਮਹੀਨਿਆਂ ਨੂੰ ਬੜੇ ਆਰਾਮ ਨਾਲ ਲੱਗ ਨਹੀਂ।
ਹਾਂ ਬੜੇ ਆਰਾਮ ਨਾਲ ਆ ਭਰਾ, ਸਹੀ ਗੱਲ ਆ ਗਈ।
ਹਾਂ
ਬਾਕੀ ਦੋ ਚੀਜ਼ਾਂ ਮਿਲੀ ਜਾਂਦੀਆਂ, ਨਾਲੇ ਤਾਂ ਗੱਭਣ ਵੀ ਮਿਲਦੀ ਆ ਤੇ ਨਾਲੇ ਦੁੱਧ ਵੀ ਆ ਥੱਲੇ ਹਨਾ,
ਹਾਂ ਹਾਂ, ਹਜੇ ਦੋ ਮਹੀਨੇ ਦਾ ਦੁੱਧ ਵੀ ਬੜੇ ਆਰਾਮ ਨਾਲ ਪਿਆਊਗੀ।
ਪਿਆਊਗੀ ਭਰਾ, ਸਹੀ ਗੱਲ ਆ ਗਈ।
ਹਾਂ
ਤੋਰਾ ਚੈੱਕ ਕਰ ਲਓ, ਇੱਕ ਨੰਬਰ ਆ। ਬਾਕੀ ਧਾਰ ਧੂਰ ਕਿਵੇਂ ਆ ਵੀਰੇ?
ਧਾਰ ਧੂਰ ਬਾਈ ਪੋਲੀ ਬਿਲਕੁਲ, ਕੋਈ ਭੂਰ ਨਹੀਂ, ਕੋਈ ਸ਼ਰਲਾ ਨਹੀਂ, ਐ ਨਜ਼ਾਰੇ ਵਾਲੀ ਧਾਰ ਆ।
ਠੀਕ ਆ, ਲੈ ਯਾਰ ਠੰਡੀ ਸੀਲ ਤਾਂ ਇੰਨੀ ਆ ਕਰਮ ਵਾਲੀ, ਚਾਹੇ ਵਿਹੜੇ 'ਚ ਖੜਾ ਕੇ ਚੋਲਾ ਹਨਾ।
ਲੈ ਚਾਹੇ ਇੱਥੇ ਬਹਿ ਜਾ, ਮੈਂ ਮਤਲਬ ਹੀ ਨਹੀਂ ਕੋਈ ਯਾਰ। ਹਾਂ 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 ਹਾਂ, ਬਾਕੀ ਜਾਤ ਬਰੀਡ ਵਾਲੇ ਕੋਈ ਐ ਨਹੀਂ ਹੈਗਾ ਬਾਈ।
ਫੇਸ ਫੇਸ ਕੁਆਲਿਟੀ ਬਹੁਤ ਪਿਆਰੀ ਆ। ਹੂੰ ਬਰੀਡ ਫੁੱਲ ਆ ਬਾਈ, ਨਵਾਂ ਹਾਣਾ।
ਇਹ ਨਵਾਂ ਹਾਣਾ, ਦੂਜੇ ਸੂਏ ਦੇ ਨੇ, ਤੀਜੇ ਨੂੰ ਗੱਭਣਾ, ਦੂਜੇ ਸੂਏ ਪਿਓਰ ਸੂਈ ਵੀ ਆ।
ਹੂੰ ਬਾਕੀ ਚਮਕ ਤੇ ਸੁਨੱਖ ਪਾਉਣਾ ਬੈਠ 'ਚ ਫੁੱਲ ਆ।
ਹਾਂ
ਤੇ ਭਰਾ ਫਿਰ ਕੀ ਮੁੱਲ ਆ ਜਾਇਜ਼ ਇਹਦਾ?
ਇਹਦਾ ਵੀਰੇ ਮੁੱਲ ਆ ਤੀਹ ਹਜ਼ਾਰ, ਜਾਨੀ ਉਨੱਤੀ ਦੀ ਆਪਾਂ ਦੇ ਦਾਂਗੇ, ਹਜ਼ਾਰ ਰੁਪਏ ਛੋਟ ਕਰ ਦਾਂਗੇ ਅਗਲੇ ਨੂੰ ਬਸ।
ਹੂੰ ਬਾਈ ਜਮਾ ਬੱਸੀ ਵਾਲਾ ਮੁੱਲ ਹੀ ਕਰੀ ਜਾਂਦਾ ਹਨਾ, ਇੰਨੇ ਦਾ ਮੰਨ ਕੇ ਚੱਲੋ ਅਗਲਾ ਬੱਸੀ ਨਹੀਂ ਦਿੰਦਾ,
ਹਾਂ ਅਗਲਾ ਬੱਸੀਆਂ ਦੀ ਬਈ ਪੱਚੀ ਪੱਚੀ ਤੀਹ ਹਜ਼ਾਰ ਦਾ ਮੰਗੀ ਜਾਂਦਾ ਹੈਗਾ, ਇਹਦਾ ਦੋ ਢਾਈ ਤਿੰਨਾਂ ਮਹੀਨਿਆਂ ਨੂੰ ਪੰਜਾਹ ਹਜ਼ਾਰ ਅਗਲੇ ਨੂੰ ਬਟਾਊਗੀ।
ਮੰਗੀ ਜਾਂਦਾ ਬਾਈ, ਬਟਾਊਗੀ ਬਾਈ, ਸਹੀ ਗੱਲ ਆ, ਜਾਇਜ਼ ਗੱਲ ਆ ਤੇਰੀ।
ਹਾਂ ਨਾਲੇ ਹਜੇ ਦੋ ਮਹੀਨੇ ਦੁੱਧ ਦਾ ਵਧੀਆ ਸਾਰੂਗੀ।
ਨਾਲੇ ਦੁੱਧ ਦਾ ਸਾਰੂਗੀ ਅਗਲੇ ਜਿਹੜੇ ਦਾ ਡੰਗ ਨਹੀਂ ਟੱਪਦਾ ਹਨਾ, ਤੇ ਨਾਲੇ ਗੱਭਣਾ ਕਰਮ ਵਾਲੀ।
ਹਾਂ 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 ਹਾਂ, ਲੈ ਠੰਡੀ ਸੀਲ ਦੀ ਅੰਤਾਂ ਦੀ ਕੋਈ ਮਤਲਬ ਨਹੀਂ ਹੈਗਾ, ਲੈ ਚਾਹੇ ਜਿਵੇਂ ਮਰਜੀ।
ਇੱਕ ਵਾਰੀ ਆਪਾਂ ਦੁਬਾਰੇ ਦਿਖਾ ਦਿੰਦੇ ਆ। ਲੈ ਯਾਰ ਹਨਾ, ਸਹੀ ਗੱਲ ਆ।
ਥੋੜਾ ਕੈਮਰੇ ਤੇ ਜ਼ਰੂਰ ਝਾਕਦੀ ਆ।
ਹਾਂ, ਕੈਮਰੇ ਤੋਂ ਚੱਲ ਆਏ ਬਾਈ, ਇੱਕ ਆਪਣੇ ਉੱਪਰ ਹੀ ਕਰਕੇ ਮਾੜਾ ਮੋਟਾ, ਪਰ ਉਹ ਠੰਡੀ ਸੀਲ ਤਾਂ ਬਹੁਤ ਆ ਲੈ, ਮਤਲਬ ਹੀ ਨਹੀਂ ਕੋਈ।
ਹਾਂ ਸਹੀ ਗੱਲ ਆ ਭਰਾ, ਠੰਡੀ ਸੀਲ ਤਾਂ ਕਰਮ ਵਾਲੀ ਫੁੱਲ ਆ,
ਹਾਂ, ਚਮਕ ਚਮਕਾ ਪੂਰੀ ਫੁੱਲ ਆ ਬੰਦੇ ਦੀ।
ਚਮਕ ਫੁੱਲ ਆ, ਇਹ ਨਹੀਂ ਹੈਗਾ ਵੀ ਫਿੱਕੀ ਜੀ ਆ ਕਰਮ ਵਾਲੀ, ਹਨਾ।
ਹਾਂ, ਨਾ ਨਾ, ਹਾਂ
ਲੈ ਬੋਦੀ ਵਾਦੀ ਚੈੱਕ ਕਰ ਲਓ, ਫੁੱਲ ਚੰਗੀ ਆ, ਮੁੱਲ ਵੀ ਜਾਇਜ਼ ਆ। ਬਾਕੀ ਬਾਈ ਮਾੜਾ ਮੋਟਾ ਮਾਣ ਤਾਂ।
ਹਾਂ ਹਾਂ ਕਰਾਂਗੇ ਵੀਰੇ, ਆਪਾਂ ਉਨੱਤੀ ਦੀ ਦੇ ਦੇਣੀ ਅਗਲੇ ਨੂੰ ਯਾਰ। ਆਪਾਂ ਤੀਹ ਹਜ਼ਾਰ ਮੁੱਲ ਆ, ਉਨੱਤੀ ਦੇਣੀ, ਹਜ਼ਾਰ ਰੁਪਇਆ ਤੀਹ ਚੋਂ ਛੋੜ ਕਰ ਦੇਣੀ ਆ ਵਧੀਆ।
ਠੀਕ ਆ, ਠੀਕ ਆ। ਬਾਈ ਕਹਿੰਦਾ ਹਜ਼ਾਰ ਰੁਪਿਆ ਛੋੜ ਕਰ ਦੇਣੀ ਹੈਗੀ।
ਹਾਂ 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 ਹਾਂ
ਬਾਕੀ ਦੁੱਧ ਵੀ ਚੰਗਾ ਹੋਣਾ, ਬਾਕੀ ਸੇਵਾ ਹੋ ਗਈ ਹੋਰ ਵਾਧੂ ਵੀਰੇ, ਹਨਾ।
ਹਾਂ ਹਾਂ ਦੁੱਧ ਤਾਂ ਵੀਰੇ ਵਧੂਗੀ ਹੁਣ, ਕੇਰੇ ਦਾ ਮਾੜਾ ਮੋਟਾ ਡੰਗਰ ਤਾਂ ਉੱਪਰ ਦਾ ਵੀ ਕਰ ਜਾਂਦੇ, ਹੁਣ ਆਪਣੇ ਕੋਲ ਰਾਤ ਆਈ ਆ।
ਹਾਂ ਜੀ ਨਹੀਂ ਲਾਉਂਦਾ ਕਈ ਵਾਰ। ਹਾਂ ਸਹੀ ਗੱਲ ਆ ਵੀਰੇ,
ਹਾਂ, ਦੁੱਧ ਤਾਂ ਛੇ ਵਾਲੇ ਕੋਲੇ ਬਾਗੀ ਅੱਠ ਲੀਟਰ ਤਾਂ ਅੱਠ ਲੀਟਰ ਤਾਂ ਹੁਣ ਵੀ ਬੜੇ ਆਰਾਮ ਨਾਲ ਦਊਗੀ ਇਹ।
ਦਊਗੀ ਭਰਾ, ਸਹੀ ਗੱਲ ਆ।
ਹਾਂ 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 ਮੌਸਮ ਠੰਡ ਦਾ ਵੀਰੇ।
ਬਾਕੀ ਮੌਸਮ ਠੰਡ ਦਾ, ਹੂੰ ਕੋਈ ਗਰਮੀ ਨਹੀਂ।
ਹਾਂ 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 ਸਹੀ ਗੱਲ ਹੈ ਵੀਰੇ।
ਨਗ ਸੀਗਾ ਭਰਾ ਕੋਲੇ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।